ਸਾਧੂਗੜ੍ਹ। ਅੱਜ ਅਸੀਂ ਇੱਕ ਪੰਜਾਬ ਨੂੰ, ਹਿੰਦੁਸਤਾਨ ਨੂੰ ਨਵੀਂ ਦਿਸ਼ਾ ਦੇਣ ਜਾ ਰਹੇ ਹਾਂ, ਜਿਹਦੇ 'ਚ ਜੜੀਆ ਸਾਹਿਬ ਵੀ ਸਾਡੇ ਮੁੱਖ ਮਹਿਮਾਨ ਨੇ। ਸੋ ਇਹ ਵੀ ਬੜੀਆਂ ਵੱਡੀਆਂ ਮੱਲਾਂ ਮਾਰਦੇ ਨੇ ਖੇਤੀਬਾੜੀ ਦੇ ਸਰਕਲ ਦੇ ਵਿੱਚ, ਔਰ ਮੈਨੂੰ ਵੀ ਕ੍ਰਿਸ਼ੀ ਕਰਮਨ ਅਵਾਰਡ ਭਾਰਤ ਸਰਕਾਰ ਤੋਂ ਮਿਲਿਆ ਹੋਇਆ। ਅੱਜ ਅਸੀਂ ਨਵੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਇੱਕ ਮਸ਼ੀਨ ਦੇ ਨਾਲ ਜੋ ਵੱਟਾਂ ਬਣਾਉਂਦੀ ਹੈ, ਉਹਦੇ ਉੱਤੇ ਦਾਣਾ ਲਾਉਂਦੀ ਹੈ। ਉਹ ਦਾਣਾ ਜਦੋਂ ਉਹਨੂੰ ਪਾਣੀ ਮਿਲ ਜਾਣਾ, ਨਮੀ ਮਿਲ ਜਾਣੀ ਹੈ, ਉਹਨੇ ਉੱਗ ਕੇ ਬਾਹਰ ਆ ਜਾਣਾ, ਖਾਦ ਉਹਦੇ ਨਾਲ ਪੈ ਜਾਣੀ ਹੈ। ਸੋ ਇਹਦੇ ਨਾਲ 5000 ਰੁਪਈਆ ਕੱਦੂ ਕਰਨ ਦਾ ਖਰਚਾ, 5000 ਰੁਪਈਆ ਲੇਬਰ ਦਾ ਖਰਚਾ ਜਿਹੜਾ 10,000 ਕਿਸਾਨ ਦੀ ਜੇਬ 'ਚ ਆਏਗਾ। ਔਰ ਲੇਬਰ ਤੋਂ ਜਿਹੜੀ ਕਿ ਇਸ ਵੇਲੇ ਕਿਸਾਨ ਬਹੁਤ ਜ਼ਿਆਦਾ ਪਰੇਸ਼ਾਨ ਹੈ ਕਿ ਲੇਬਰ ਨਹੀਂ ਮਿਲਦੀ, ਉਹਦੇ ਤੋਂ ਛੁਟਕਾਰਾ ਮਿਲ ਜਾਏਗਾ। ਬੜੀ ਆਸਾਨੀ ਨਾਲ ਲੋਕ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸ਼ੀਨ ਦੇ ਨਾਲ ਚੌਲ ਦੀ ਖੇਤੀ ਕਰ ਸਕਣਗੇ। ਇਹ ਬੜਾ ਵੱਡਾ ਵਰਦਾਨ ਸਿੱਧ ਹੋਊਗੀ। ਸੋ ਆਉਣ ਵਾਲੇ ਟਾਈਮ ਬਹੁਤ ਹੀ ਫਾਇਦਾ ਹੋਊਗਾ। ਸਾਨੂੰ ਹੋਰ ਵੀ ਖੁਸ਼ੀ ਹੈ ਕਿ ਪੰਜਾਬ ਦੇ ਰਿਟਾਇਰਡ ਐਗਰੀਕਲਚਰ ਦੇ ਸੈਕਟਰੀ ਸਰਦਾਰ ਕਾਹਨ ਸਿੰਘ ਪੰਨੂ, ਜਿਨ੍ਹਾਂ ਨੂੰ ਪੰਜਾਬ ਦਾ ਦਰਦ ਹੈ, ਸਰਦਾਰ ਦਲੇਰ ਸਿੰਘ, ਡਾਕਟਰ ਦਲੇਰ ਸਿੰਘ ਜੋ PAU ਤੋਂ ਰਿਟਾਇਰ ਨੇ, ਉਹ ਉਚੇਚੇ ਤੌਰ ਤੇ ਜੜੀਆ ਸਾਹਿਬ ਦੇ ਨਾਲ ਇੱਥੇ ਪਹੁੰਚੇ ਨੇ। ਸੋ ਅਸੀਂ ਇਹਨਾਂ ਸਾਰੇ ਮੁੱਖ ਮਹਿਮਾਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।